ਸਤ ਸੰਗਤ ਜੀ, ਮੈਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਜਨਮ ਦਿਨ ਤੇ ਕੁਝ ਸੌਂਗ ਆਏ ਨੇ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਦੇ ਅਣਖੀ ਯੋਧਿਆਂ ਨੂੰ, ਸੁੱਤੇ ਹੋਏ ਯੋਧਿਆਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਰਤੂ ਜੀ ਤਾਂ ਬਹੁਤ ਦੇਰ ਤੋਂ ਲਿਖ ਰਹੇ ਨੇ। ਰਤੂ ਰੰਧਾਵਾ ਜੀ ਦੀ ਕਲਮ ਜਿਹੜੀ ਆ, ਉਹਦਾ ਕੁਝ ਦਿੱਖ ਵੱਖਰੀ ਆ। ਔਰ ਗਾਂਹ ਤੋਂ ਗਾਂਹ ਸਾਡੇ ਜਿਹੜੇ ਸੌਂਗ ਗਾਉਣ ਵਾਲੇ ਨੇ, ਜਿਸ ਤਰ੍ਹਾਂ ਬਿੱਟੂ ਜੀ ਹੋ ਗਏ, ਮਾਸਟਰ ਸਲੀਮ ਵੀ ਗਾਉਂਦੇ ਨੇ, ਕਲੇਰ ਕੰਠ ਜੀ ਤਾਂ ਬਹੁਤ ਤੁਹਾਨੂੰ ਪਤਾ ਗਾਉਂਦੇ ਰਹਿੰਦੇ ਆ, ਗੁਰੂਆਂ ਦੀ ਗੱਲ ਕਰਦੇ ਰਹਿੰਦੇ ਆ ਨਾ, ਸ਼ਬਦਾਂ ਦੇ ਵਿੱਚ ਵੀ, ਗਾਣਿਆਂ 'ਚ ਵੀ, ਤਰੀਕੇ ਨਾਲ। ਕਲਮ ਕਲਮ ਦੇ ਅੰਦਰ ਸੋਚ ਜ਼ਰੂਰੀ ਆ। ਜੇ ਕਲਮ ਦੇ ਅੰਦਰ ਸੋਚ ਨਹੀਂ ਨਾ ਹੈਗੀ, ਸਰੀਰ ਤੁਹਾਡਾ ਇੱਕ ਕਲਮ ਆ, ਜੇ ਸਰੀਰ ਦੇ ਵਿੱਚ ਸੋਚ ਨਹੀਂ ਹੈਗੀ ਤਾਂ ਬੋਲੂਗੇ ਕਿੱਦਾਂ ਤੁਸੀਂ? ਇਸੇ ਤਰ੍ਹਾਂ ਗੁਰੂ ਸਾਹਿਬ ਨੇ ਸਾਨੂੰ ਸਮਝਾਇਆ ਹੋਇਆ ਆ ਕਿ ਜਿਹੜੇ ਤੁਹਾਡੇ ਹੱਥ ਆ, ਤੁਹਾਡੇ ਦਿਮਾਗ ਦੇ ਨਾਲ ਚੱਲਦੇ ਆ ਨਾ। ਇਸੇ ਕਰਕੇ ਊੜਾ ਸਾਡਾ ਫੇਸ, ਇਹਦੇ ਵਿੱਚ ਇਹਨੂੰ ਚਲਾਉਣ ਵਾਲਾ, ਇਹਨੂੰ ਚਲਾਉਣ ਵਾਲੇ ਹੱਥ ਜਿਹੜੇ ਨੇ ਇਹਦੇ ਨਾਲ ਚੱਲਦੇ ਨੇ। ਇਹਦੇ ਵਿੱਚ ਦਿਮਾਗ ਦੇ ਵਿੱਚ ਗਿਆਨ ਕਿੱਥੋਂ ਆਉਂਦਾ, ਉਹ ਕਲਮਾਂ ਵਾਲਿਆਂ ਨੂੰ ਪੁੱਛੋ ਜਿਨ੍ਹਾਂ ਨੇ ਕਲਮਾਂ ਚਲਾਈਆਂ ਹੋਈਆਂ। ਪੁੱਛੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਤੋਂ, ਪੁੱਛੋ ਸਤਿਗੁਰੂ ਕਬੀਰ ਜੀ ਤੋਂ, ਪੁੱਛੋ ਸਤਿਗੁਰੂ ਨਾਮਦੇਵ ਜੀ ਤੋਂ, ਪੁੱਛੋ ਸਧਨਾ ਜੀ ਤੋਂ, ਪੁੱਛੋ ਸੈਨ ਜੀ ਤੋਂ, ਪੁੱਛੋ ਸਤਿਗੁਰੂ ਧੰਨਾ ਜੀ ਤੋਂ, ਪੁੱਛੋ ਗੁਰੂ ਨਾਨਕ ਸਾਹਿਬ ਤੋਂ ਕਿ ਕਿੱਥੋਂ ਆਉਂਦਾ ਸੀ ਗਿਆਨ। ਪੁੱਛੋ ਗੁਰੂ ਗੋਬਿੰਦ ਸਿੰਘ ਜੀ ਤੋਂ ਕਿ ਪੰਜ ਪਿਆਰੇ ਸਜਾਉਣ ਦੀ ਜੁਗਤੀ ਤੇਰੇ ਕੋਲ ਕਿੱਥੋਂ ਆਈ। ਨਾ ਪਤਾ ਲੱਗੇ ਸ਼ਬਦ ਪੜ੍ਹ ਲਿਓ ਅੰਤਰਬਾਣੀ ਦੇ ਜਾ ਕੇ। ਨਾਮ ਦੇਵ ਕਬੀਰ ਤਰਲੋਚਨ ਸਧਨਾ ਸੈਨ ਤਰੇ, ਐਸੀ ਲਾਲ ਤੁਧ ਬਿਨ ਕੌਣ ਕਰੇ। ਗਰੀਬ ਨਵਾਜ ਗੁਸਈਆਂ ਮੇਰਾ, ਗਰੀਬਾਂ ਨੂੰ ਨਵਾਜਣ ਵਾਲਾ ਇਸ ਧਰਤੀ ਤੇ ਕੌਣ ਸੀ? ਸਤਿਗੁਰੂ ਰਵਿਦਾਸ ਮਹਾਰਾਜ ਜੀ। ਗਰੀਬਾਂ ਦਾ ਮਤਲਬ ਧਿਆਨ ਰੱਖਿਓ, ਗਰੀਬਾਂ ਦਾ ਮਤਲਬ ਕਿਰਤੀ ਲੋਕ, ਜਿਨ੍ਹਾਂ ਨੂੰ ਬ੍ਰਾਹਮਣ ਕਹਿੰਦਾ ਸੀ ਤੁਸੀਂ ਅਨਟੱਚੇਬਲ। ਉਸ ਅਨਟੱਚੇਬਲ ਨੇ ਕੰਮ ਕਿਹੜੇ ਕੀਤੇ?
ਠੀਕ ਹੈ, ਬੜਾ ਸਿੰਪਲ ਜਿਹਾ ਸਵਾਲ ਆ। ਔਰ ਮੈਂ ਜਿੰਨੇ ਵੀ ਸੌਂਗ ਜਿੰਨੇ ਵੀ ਸੌਂਗ ਆਏ ਨੇ ਬਾਬਾ ਸਾਹਿਬ ਦੇ, ਸਤਿਗੁਰੂ ਰਵਿਦਾਸ ਮਹਾਰਾਜ ਦੇ, ਜਿੰਨੇ ਵੀ ਗਾਇਕ ਨੇ, ਮੈਂ ਨਾਂ ਸਾਰਿਆਂ ਦੇ ਨਹੀਂ ਜਾਣਦਾ, ਪਰ ਜਿਹੜੇ ਮੈਨੂੰ ਇਸ ਜਨਮ ਦਿਨ ਤੇ, ਬਾਬਾ ਸਾਹਿਬ ਦੇ ਜਨਮ ਦਿਨ ਤੇ ਸੌਂਗ ਕੱਢੇ ਨੇ, ਜਿੰਨੇ ਕੁ ਮੈਂ ਸੁਣੇ ਆ, ਕੋਈ ਜ਼ਰੂਰੀ ਮੈਂ ਸਾਰੇ ਸੁਣਾਂ। ਔਰ ਸਾਰੇ ਗਾਇਕਾਂ ਦਾ, ਸਾਰੀਆਂ ਕਲਮਾਂ ਦਾ ਰਾਜ ਕੌਲ ਦਿਲੋਂ ਧੰਨਵਾਦ ਕਰਦਾ, ਰਾਜ ਕੌਲ ਨੀਚ। ਔਰ ਉਹਨਾਂ ਕਲਮਾਂ ਦੇ ਮੂਹਰੇ ਹਮੇਸ਼ਾ ਹੀ ਆਤਮਾ ਝੁਕਦੀ ਰਹੂਗੀ, ਮਨ ਨੀਵਾਂ ਰਹੂਗਾ। ਹਾਂ, ਜਿਹੜੇ ਕਲਮਾਂ ਦੇ ਵਿੱਚ ਗੰਦ ਪਰੋਸਦੇ ਨੇ ਤੇ ਮਨ ਉਹਨਾਂ ਸਾਹਮਣੇ ਅੜੂਗਾ ਵੀ, ਯਾਦ ਰੱਖਿਓ। ਔਰ ਸਾਰਿਆਂ ਦਾ ਧੰਨਵਾਦ। ਕਲੇਰ ਕੰਠ ਜੀ, ਤੁਹਾਡਾ ਵੀ ਧੰਨਵਾਦ। ਬਿੱਟੂ ਜੀ, ਤੁਹਾਡਾ ਵੀ ਧੰਨਵਾਦ। ਮਾਸਟਰ ਸਲੀਮ ਜੀ, ਤੁਹਾਡਾ ਵੀ ਧੰਨਵਾਦ। ਜਿੱਦਣ ਆਵਾਜ਼ ਆਵਾਜ਼ ਸੌਂਗ ਗਾਉਣ ਵਾਲੇ ਤੇ ਕਲਮਾਂ ਵਾਲੇ ਇੱਕ ਹੋ ਗਏ, ਸਤਿਗੁਰੂ ਮਰਦਾਨਾ ਜੀ ਤੇ ਗੁਰੂ ਨਾਨਕ ਸਾਹਿਬ ਲਿਖਦੇ ਸੀ, ਸਤਿਗੁਰੂ ਮਰਦਾਨਾ ਜੀ ਗਾਉਂਦੇ ਸੀ। ਬਾਣੀ ਸਾਰੀ ਨਾਨਕ ਦੇ ਨਾਮ ਤੋਂ ਆਈ ਹੋਈ ਆ। ਗੁਰੂ ਨਾਨਕ ਸਾਹਿਬ ਲਿਖਣ ਵਾਲੇ ਨੇ, ਧੰਨ ਲਿਖਾਰੀ ਨਾਨਕਾ। ਨਾਲੇ ਸਤਿਗੁਰੂ ਮਰਦਾਨਾ ਜੀ ਦੇ ਦਿਮਾਗ ਚੋਂ ਬਾਣੀ ਸੁਣ ਰਹੇ ਆ ਗੁਰੂ ਨਾਨਕ ਸਾਹਿਬ, ਤੇ ਨਾਲੇ ਕਹਿ ਰਹੇ ਨੇ ਧੰਨ ਲਿਖਾਰੀ ਨਾਨਕਾ, ਵੀ ਜਿਹਨੇ ਨਾਨਕ ਦਾ ਨਾਮ ਲਿਖ ਦਿੱਤਾ, ਉਹ ਧੰਨ ਨੇ ਜਿਹਨੇ ਇਹ ਕਰਾਤਾ ਮੇਰੇ ਕੋਲੋਂ। ਯਾਦ ਰੱਖਿਓ। ਧੰਨਵਾਦ ਤੁਹਾਡਾ ਸਾਰਿਆਂ ਦਾ। ਔਰ ਮੈਂ ਅੱਜ ਤੋਂ ਦੋ ਹਜ਼ਾਰ ਵੀਹ ਦੇ ਵਿੱਚ ਗੱਲ ਬੋਲਤੀ ਵੀ ਜਿੱਦਣ ਇਹ ਚੂੜੇ ਚਮਾਰਾਂ ਨੇ ਕਲਮਾਂ ਚੱਕ ਲਈਆਂ ਤੇ ਤੁਹਾਡੇ ਕੋਲ ਜਵਾਬ ਨਹੀਂ ਦਿੱਤੇ ਜਾਣੇ। ਅੱਜ ਤੁਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਸਾਬਤ ਕਰ ਦਿੱਤਾ ਕਿ ਤੁਹਾਡੀਆਂ ਕਲਮਾਂ ਦਾ ਜਵਾਬ ਉਹਨਾਂ ਕੋਲ ਨਹੀਂ। ਕਿਉਂ ਕਿ ਤੁਸੀਂ ਪਤਾ ਕਿੱਥੋਂ ਲਿਖਦੇ ਹੋ? ਪਾਰ ਬ੍ਰਹਮ ਪੂਰਨ ਪਰਮੇਸ਼ਰ ਰੱਬ ਰਹਿਆ ਸਭਨੀ ਥਾਈਂ, ਧੁਰ ਕੀ ਬਾਣੀ ਆਈ। ਜਿੱਥੋਂ ਬਾਣੀ ਪ੍ਰਕਾਸ਼ ਹੁੰਦੀ ਹੈ, ਤੁਸੀਂ ਉੱਥੋਂ ਲਿਖਦੇ ਆ। ਉੱਥੇ ਦਾ ਉੱਥੋਂ ਲਿਖਿਆ ਹੋਇਆ ਸ਼ਬਦ ਕਿਸੇ ਦੀ ਜ਼ਰੂਰਤ ਨਹੀਂ ਕਿ ਉਹਨੂੰ ਕੰਡਮ ਕਰੇ। ਇਹ ਤੁਹਾਡੇ ਪੁਰਖਿਆਂ ਦੀ ਤੁਹਾਨੂੰ ਦਾਤ ਆ ਔਰ ਰਹਿਣੀ ਵੀ ਤੁਹਾਡੇ ਕੋਲ ਹੀ ਆ, ਬਾਹਰ ਨਹੀਂ ਜਾਣੀ ਇਹ, ਬਾਹਰ ਨਹੀਂ ਜਾਣੀ, ਤੁਹਾਡੇ ਕੋਲ ਹੀ ਰਹਿਣੀ ਹੈ। ਤਕੜੇ ਹੋ ਕੇ ਲੱਗੇ ਰਹੋ ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।